ਆਹ ਵੀਡੀਓ ਦੇਖ ਕੇ ਨਾ ਪੂਰਾ ਪੰਜਾਬ ਹੀ ਖੁਸ਼ ਹੋ ਗਿਆ। ਲੋਕ ਵੀਡੀਓ ਨੂੰ ਦੇਖ ਕੇ ਅੱਗੇ ਸ਼ੇਅਰ ਕਰ ਰਹੇ ਨੇ। ਤੁਹਾਨੂੰ ਇਸ ਵੀਡੀਓ ਦੀ ਪੂਰੀ ਕਹਾਣੀ ਦੱਸਣ ਜਾ ਰਹੇ ਹਾਂ, ਸੋ ਵੀਡੀਓ ਐਂਡ ਤੱਕ ਜਰੂਰ ਦੇਖਿਓ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਆਹ ਪੱਗ ਵਾਲਾ ਸਰਦਾਰ ਵੀਰ, ਬਾਹਾਂ 'ਚ ਹੱਥਕੜੀਆਂ ਪਈਆਂ ਹੋਈਆਂ ਨੇ ਤੇ ਨਾਲ ਇੱਕ ਪੁਲਿਸ ਵਾਲਾ ਏ। ਇਹ ਵੀਰ ਨਾ ਆਪਣੇ ਭਰਾਵਾਂ ਵਰਗੇ ਯਾਰ ਦੇ ਵਿਆਹ ਆਇਆ ਏ। ਜੀ ਹਾਂ, ਵੀਰ ਜੇਲ੍ਹ 'ਚ ਬੰਦ ਸੀ, ਪਰ ਇਸ ਦੇ ਯਾਰ ਨੇ ਇਸ ਨੂੰ ਕਿਹਾ, "ਬਈ ਮੇਰੇ ਵਿਆਹ ਤੇ ਤੂੰ ਜ਼ਰੂਰ ਆਉਣਾ ਏ, ਮੈਂ ਤੇਰੇ ਵਿਆਹ 'ਚ ਆਇਆ ਸੀ।" ਤਾਂ ਬਾਈ ਨੇ ਪਹਿਲਾਂ ਕਿਹਾ ਕਿ ਯਾਰ ਮੇਰਾ ਤਾਂ ਤੈਨੂੰ ਪਤਾ ਕੰਮ ਖਰਾਬ ਆ, ਮੈਂ ਜੇਲ੍ਹ 'ਚ ਆ, ਮੈਥੋਂ ਨਹੀਂ ਆ ਹੋਣਾ। ਜਦੋਂ ਯਾਰੀ ਦਾ ਵਾਸਤਾ ਹੋਵੇ ਨਾ, ਜਦੋਂ ਯਾਰੀਆਂ ਸੱਚੀਆਂ ਹੋਣ, ਤਾਂ ਫਿਰ ਜਾਣਾ ਹੀ ਪੈਂਦਾ ਵਾ। ਵੀਰ ਆਪਣੇ ਭਰਾਵਾਂ ਵਰਗੇ ਯਾਰ ਦੇ ਵਿਆਹ 'ਚ ਪਹੁੰਚਿਆ ਤੇ ਆਹ ਤੁਸੀਂ ਦੇਖ ਸਕਦੇ ਹੋ ਵੀਰ ਕਿੰਨਾ ਜ਼ਿਆਦਾ ਖੁਸ਼ ਆ, ਪੂਰਾ ਖੁੱਲ੍ਹ ਕੇ ਨੱਚਦਾ ਪਿਆ ਵਾ, ਐਂ ਬੈਠ ਬੈਠ ਕੇ ਭੰਗੜਾ ਪਾ ਰਿਹਾ ਵਾ। ਪੁਲਿਸ ਵਾਲੇ ਨੇ ਹੱਥਕੜੀ ਲਾਈ ਹੋਈ ਏ, ਸਾਈਡ ਤੇ ਖਲੋਤਾ ਹੋਇਆ ਏ ਤੇ ਦੇਖਦਾ ਪਿਆ ਏ ਕਿ ਵਾਹ ਸਰਦਾਰਾ, ਖੁਸ਼ ਕਰਤਾ। ਵੀਰ ਦੇ ਨਾਲ ਹੋਰਾਂ ਵੀਰਾਂ ਨੇ ਵੀ ਪੂਰਾ ਇੰਜੋਏ ਕੀਤਾ। ਆਹ ਹੁੰਦੀ ਆ ਅਸਲੀ ਯਾਰੀ। ਸੋ ਜੇ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਥੱਲੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।